ਗਿਣਤ ਹੈ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੰਬਰ ਦੇ ਤਾਰੇ ਦੁਨੀਆ ਗਿਣ ਸਕਦੀ ਹੈ, ਪਰ ਜਿਹੜਾ ਧੰਨ ਗੁਰੂ ਨਾਨਕ ਨੇ ਤਾਰਤਾ ਨਾ, ਜਿੰਨੇ ਇਹਨੇ ਤਾਰੇ ਉਹ ਗਿਣੇ ਨਹੀਂ ਜਾ ਸਕਦੇ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵੱਡੇ ਵੱਡੇ ਵਲੀ ਕੰਧਾਰੀਆਂ ਦਾ ਮੇਰੇ ਬਾਬੇ ਨੇ ਹੰਕਾਰ ਭੰਨਿਆ ਏ ਸੰਗ ਤੇ। ਕੌਡੇ ਰਾਖਸ਼ ਵਰਗੇ ਐਵੇਂ ਨਹੀਂ ਬਾਬੇ ਦੇ ਚਰਨੀ ਪਏ। ਤੇ ਪਿਆਰ ਵਾਲਿਓ, ਹੁਣ ਇੱਕ ਹੋਰ ਗੁਰਮੁਖ ਪਿਆਰਾ ਬਾਬੇ ਦੇ ਚਰਨੀ ਪਊਗਾ, ਉਹ ਪੜ੍ਹੀਏ। ਤੇ ਪਿਆਰ ਵਾਲਿਓ, ਧੰਨ ਗੁਰੂ ਨਾਨਕ ਬੈਠੇ ਮਰਦਾਨੇ ਨੂੰ ਕਹਿੰਦੇ, ਬਈ ਛੇੜ ਰਬਾਬ ਮਰਦਾਨਿਆਂ, ਬਾਣੀ ਆਈ ਹੈ। ਤੇ ਮੇਰੇ ਮਾਲਕ ਸੱਚੇ ਪਾਤਸ਼ਾਹ ਨੇ ਬਾਣੀ ਗਾਈ, ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਵੇ ਜੜਾਊ। ਮੇਰੇ ਮਾਲਕ ਨੇ ਬਾਣੀ ਗਾਤੀ ਵੀਰੋ, ਤੇ ਮਰਦਾਨੇ ਨੇ ਰਬਾਬ ਵਜਾਈ ਹੈ। ਤੇ ਮਰਦਾਨਾ ਕਹਿੰਦਾ, ਸੱਚੇ ਪਾਤਸ਼ਾਹ ਜੇ ਕਿਰਪਾ ਕਰੋ ਤੇ ਮੈਂ ਪ੍ਰਸ਼ਾਦਾ ਨਾ ਲੈ ਆਵਾਂ ਨਗਰ ਚੋਂ, ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਕਹਿੰਦੇ ਮੈਂ ਪ੍ਰਸ਼ਾਦਾ ਨਾ ਲੈ ਆਵਾਂ, ਨਗਰੀ ਭੁੱਖ ਵਸਦੀ ਪਈ ਆ, ਮੈਂ ਜਾ ਆਵਾਂ। ਮੇਰੇ ਧੰਨ ਗੁਰੂ ਨਾਨਕ ਕਹਿੰਦੇ, ਜਾ ਮਰਦਾਨਿਆ ਜਾ। ਤੇ ਵੀਰੋ, ਮਰਦਾਨੇ ਨੇ ਜਾ ਕੇ ਨਮਸਕਾਰ ਕੀਤੀ, ਨਗਰ ਨੂੰ ਫਿਰਨੀ ਵੜਦੇ ਨਮਸਕਾਰ ਕਰਕੇ ਕਹਿੰਦਾ, ਆਲੇਖ ਕੋ ਆਦੇਸ਼, ਆਖੋ ਸਤਨਾਮ। ਸੁਹਾਨ ਤੇਰੀ ਕੁਦਰਤ ਨੂੰ, ਸੁਹਾਨ ਤੇਰੇ ਨਾਮ ਨੂੰ, ਆਖੋ ਸਤਨਾਮ।
ਵਾਹਿਗੁਰੂ।
ਮੇਰੇ ਮਾਲਕ ਦੇ ਨਾਮ ਨੂੰ ਸੁਹਾਨ ਵਾਰੇ ਵਾਰੇ ਜਾਵਾਂ। ਤੇ ਇਹ ਕਹਿ ਕੇ ਨਗਰੀ ਦੇ ਵਿੱਚ ਗਿਆ ਏ ਪਿਆਰ ਵਾਲਿਓ। ਤੇ ਜਦੋਂ ਤੁਰਦਾ ਨਾ ਭਿੱਖਿਆ ਮੰਗਦਾ, ਤੇ ਮੈਂ ਅੱਗੇ ਕਹਿ ਕੇ ਹਟਿਆ ਵੀਰੋ, ਇੰਨਾ ਸੌਖਾ ਖੇਲ ਨਹੀਂ ਹੈ ਮਿਲਦਾ ਸਾਬਣ ਤੇਲ ਨਹੀਂ, ਪਿੰਡੇ ਭਸਮ ਰਮਾਉਣੀ ਪੈਂਦੀ ਹੈ, ਦਰ ਦਰ ਤੇ ਮੰਗਣਾ ਪੈਂਦਾ, ਤੇ ਨਾਲੇ ਅਲਖ ਜਗਾਉਣੀ ਪੈਂਦੀ ਹੈ ਵੀਰੋ। ਤੇ ਵੀਰੋ, ਇੱਕ ਫੇਰ ਬਚਨ ਹੈ, ਕੀ ਕਹਿੰਦੇ ਆ ਮੇਰੇ ਮਾਲਕ? ਕਹਿੰਦੇ ਆ, ਮਾਪਿਆਂ ਦੀ ਸੇਵਾ ਕਰਿਆ ਕਰੋ, ਭੈਣਾਂ ਭਰਾਵਾਂ ਨਾਲ ਬਣਾ ਕੇ ਰੱਖਿਆ ਕਰੋ ਵੀਰੋ, ਮਾਪੇ ਦੁਬਾਰਾ ਨਹੀਂ ਮਿਲਦੇ, ਆਖੋ ਸਤਨਾਮ। ਤੇ ਸਭ ਤੋਂ ਵੱਡਾ ਖੁਦਾ ਦਾ ਨਾਮ, ਆਖੋ ਸਤਨਾਮ।
ਵਾਹਿਗੁਰੂ। ਸ੍ਰੀ ਵਾਹਿਗੁਰੂ ਜੀ।
ਤੇ ਪਿਆਰ ਵਾਲਿਓ, ਮਰਦਾਨਾ ਜਪਦਾ ਤੂੰ ਹੀ ਤੂੰ ਹੀ, ਮਰਦਾਨੇ ਦੀ ਜਪਦੀ ਤਾਰ ਤੂੰ ਹੀ ਤੂੰ ਹੀ, ਆਖੋ ਸਤਨਾਮ।
ਵਾਹਿਗੁਰੂ।
ਨਗਰ ਚ ਗਿਆ ਏ, ਭਿੱਖਿਆ ਮੰਗਦਾ ਏ, ਪ੍ਰਸ਼ਾਦਾ ਪਾਣੀ ਇਕੱਠਾ ਕਰਦਾ ਏ। ਤੇ ਇੱਕ ਬੀਬੀ ਜਿਹੜੀ ਲਾਡਾਂ ਚਾਵਾਂ ਦੇ ਨਾਲ ਪ੍ਰਸ਼ਾਦਾ ਲੈ ਕੇ ਆਈ, ਤੇ ਮਰਦਾਨੇ ਨੂੰ ਕਹਿੰਦੇ, ਭਾਈ ਤੁਸੀਂ ਕੌਣ ਹੋ? ਕੌਣ ਹੋ ਤੁਸੀਂ? ਕੌਣ ਹੋ ਤੁਸੀਂ ਭਾਈ? ਤੇ ਮਰਦਾਨਾ ਕਹਿੰਦਾ, ਮੇਰਾ ਨਾਮ ਮਰਦਾਨਾ ਏ, ਮੈਂ ਗੁਰੂ ਦਾ ਜਾਇਆ, ਨਾਨਕ ਤਪਾ ਨਿਰੰਕਾਰੀ ਉਹਨੂੰ ਕਹਿੰਦੇ, ਆਖੋ ਸਤਨਾਮ।
ਵਾਹਿਗੁਰੂ ਜੀ।
ਨਾਨਕ ਨਿਰੰਕਾਰੀ ਤਪਾ ਕਹਿੰਦੇ ਆ। ਤੇ ਕਹਿੰਦੇ, ਭਾਈ ਪ੍ਰਸ਼ਾਦਾ ਪਾਣੀ। ਕਹਿੰਦਾ, ਮਾਂ ਪ੍ਰਸ਼ਾਦਾ ਪਾਣੀ ਨਹੀਂ ਮੇਰੇ ਗੁਰੂ ਨੂੰ ਚਾਹੀਦਾ, ਉਹ ਤਾਂ ਨਿਰੰਕਾਰ ਹੈ ਖੁਦ। ਬਸ ਕੀਰਤਨ ਹੋਈ ਜਾਵੇ, ਮਨ ਦੀ ਤ੍ਰਿਪਤੀ, ਭੁੱਖ ਮਿਟੀ ਜਾਂਦੀ ਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ।
ਤੇ ਆ ਮਨ ਦੀ ਭੁੱਖ ਮਿਟੀ ਵੀ ਆ ਸੰਗ ਤੇ। ਹੁਣ ਕੋਈ ਰੌਲਾ ਪੈਂਦਾ ਬਿਨਾਂ ਭੱਠੀਆਂ ਤੋਂ? ਜਮਾਂ ਨਾ ਰੌਲਾ ਪਊਗਾ ਸੰਗ ਤੇ, ਜਦੋਂ ਤਾਰਾਂ ਜੁੜ ਗਈਆਂ ਭਗਵਾਨ ਦੇ ਚਰਨਾਂ ਦੇ ਨਾਲ। ਆਖੋ ਸਤਨਾਮ।
ਵਾਹਿਗੁਰੂ।
ਤੇ ਜੇ ਜੋੜ ਢਿੱਲਾ ਰਹਿ ਜੇ, ਜੇ ਜੋੜ ਰਹਿ ਜੇ ਢਿੱਲਾ ਬਈ, ਫੇਰ ਪਲਾਸ ਚੱਕਣਾ ਪਊਗਾ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਤੇ ਜੇ ਤਾਰ 'ਚ ਕੋਈ ਜੋੜ ਨਾ ਨਾ ਹੋਇਆ, ਫਿਰ ਗਿੱਲਾਂ ਦੀ ਫਿਰਨੀ ਤੇ ਵੀ ਬਲਬ ਜਗੂਗਾ। ਤੇ ਜੇ ਤਾਰ 'ਚ ਜੋੜ ਹੋਏ, ਉਹਨੇ ਇੱਥੇ ਆਉਣਾ ਨਹੀਂ, ਉਹ ਬਾਹਰ ਰਹੂਗਾ। ਆਖੋ ਸਤਨਾਮ।
ਵਾਹਿਗੁਰੂ।
ਪਰ ਤੁਸੀਂ ਗੋਦੀ ਵਾਲੇ ਲਾਲ ਆ ਅੱਜ, ਗੋਦੀ ਵਾਲੇ ਲਾਲ। ਤੇ ਗੋਦੀ ਵਾਲਾ ਲਾਲ ਮਾਂ ਨੂੰ ਸਭ ਤੋਂ ਪਿਆਰਾ ਹੁੰਦਾ ਨਾ ਬਈ, ਸਭ ਤੋਂ ਪਿਆਰਾ ਹੁੰਦਾ ਮਾਂ ਨੂੰ ਗੋਦੀ ਵਾਲਾ ਲਾਲ। ਵੱਡੇ ਨੂੰ ਸਿਰ ਤੇ ਹੱਥ ਕਹਿੰਦੀ ਆ, ਜਾ ਕੰਮ ਕਰ ਪੁੱਤ। ਪਰ ਜਿਹੜਾ ਗੋਦੀ ਵਾਲਾ ਲਾਲ ਹੈ, ਉਹਦੇ ਕੱਪੜੇ ਬਦਲਦੀ ਹੈ, ਦੁੱਧ ਪਿਆਉਂਦੀ ਹੈ, ਗਿੱਲੇ ਤੋਂ ਸੁੱਕੇ ਬਣਦੀ ਹੈ। ਤੇ ਅੱਜ ਤੁਸੀਂ ਗੋਦੀ ਵਾਲੇ ਲਾਲ ਆ ਵੀਰੋ, ਮੇਰੇ ਮਾਲਕ ਦੇ ਚਰਨਾਂ ਨਾਲ ਤੇ ਮੇਰੇ ਮਾਲਕ ਦੀ ਨਿੱਘੀ ਗੋਦ ਵਿੱਚ ਜੁੜ ਬੈਠੇ। ਆਖੋ ਸਤਨਾਮ।
ਵਾਹਿਗੁਰੂ।
ਤੇ ਪਿਆਰ ਵਾਲਿਓ, ਕਹਿੰਦੇ ਵੀ ਕਿਸੇ ਚੀਜ਼ ਦੀ ਭੁੱਖ ਨਹੀਂ। ਤੇ ਪਿਆਰ ਵਾਲਿਓ, ਮਰਦਾਨਾ ਹੌਲੀ ਹੌਲੀ ਅੱਗੇ ਤੁਰਦਾ ਗਿਆ, ਵਾਹਿਗੁਰੂ ਦਾ ਨਾਮ ਜਪਾਉਂਦਾ। ਤੇ ਪਿਆਰ ਵਾਲਿਓ, ਮਹਾਰਾਜ ਸੱਚੇ ਪਾਤਸ਼ਾਹ ਨੇ ਐਸੀ ਕਿਰਪਾ ਕੀਤੀ, ਐਸੀ ਕਿਰਪਾ ਕੀਤੀ ਵੀਰੋ, ਮਰਦਾਨੇ ਨੂੰ ਕਿਧਰੇ ਖੇਸ ਜੁੜਨ ਲੱਗੇ, ਕਿਧਰੇ ਮਾਇਆ ਜੁੜਨ ਲੱਗੀ, ਵੱਡੇ ਵੱਡੇ ਪਦਾਰਥ ਜੁੜਨ ਲੱਗੇ ਸੰਗ ਤੇ ਨਗਰ ਦੇ ਵਿੱਚੋਂ। ਤੇ ਹੁਣ ਗਠੜੀ ਬੰਨ੍ਹ ਲਈ ਮਰਦਾਨੇ ਨੇ ਸੰਗ ਤੇ। ਗਠੜੀ ਬੰਨ੍ਹ ਕੇ ਕਹਿੰਦਾ, ਲੈ ਬਾਬਾ, ਮੈਂ ਤਾਂ ਕਹਿੰਦਾ ਸੀ ਭੁੱਖਾ ਮਾਰ ਦੇਗਾ, ਤੇ ਤੂੰ ਤਾਂ ਸਾਰੀ ਕੀਤੀ ਸੇਵਾ ਦਾ ਫਲ ਅੱਜ ਹੀ ਮੈਨੂੰ ਦੇਤਾ। ਆਖੋ ਸਤਨਾਮ।
ਵਾਹਿਗੁਰੂ।
ਤੇ ਹੁਣ ਗਠੜੀ ਬੰਨ੍ਹੀ, ਪੰਪ ਨਾ ਥੱਲੇ ਲੱਗੇ, ਭੱਜਿਆ ਹੀ ਤੁਰਿਆ ਵੇ, ਭੱਜਿਆ ਤੁਰਿਆ ਵੇ ਸੰਗ ਤੇ। ਤੇ ਮੇਰੇ ਧੰਨ ਗੁਰੂ ਨਾਨਕ ਰਜਾ 'ਚ ਬੈਠੇ, ਜਿਵੇਂ ਹੁਣ ਬਾਬਾ ਉਜਾਗਰ ਸਿੰਘ ਮਹਾਰਾਜ ਦੇ ਕੁਟੀਆ ਦੇ ਵਿੱਚ ਉਹ ਬੈਠੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਏ ਬੈਠੇ ਧੰਨ ਨਿਰੰਕਾਰ ਰਜਾ ਦੇ ਵਿੱਚ। ਤੇ ਜਦੋਂ ਰਜਾ 'ਚ ਬੈਠੇ ਨਾ ਵੀਰੋ, ਤੇ ਮੇਰੇ ਮਾਲਕ ਦੀ ਨਜ਼ਰ ਪੈ ਗਈ ਮਰਦਾਨੇ ਤੇ। ਤੇ ਗਠੜੀ ਬੰਨ੍ਹੀ ਐਡੀ ਸਿਰ ਦੇ ਉੱਤੇ ਮਰਦਾਨੇ ਦੇ ਚੱਕੀ ਤੇ ਭੱਜਿਆ ਤੁਰਿਆ ਭੱਜਿਆ ਤੁਰਿਆ ਵੇ। ਕਹਿੰਦਾ, ਲੈ ਬਾਬਾ, ਤਾਰਤਾ ਸੇਵਾ ਦਾ ਮੁੱਲ, ਤਾਰਤਾ ਸੇਵਾ ਦਾ ਮੁੱਲ, ਹੁਣ ਮੈਂ ਵੀ ਖਾਊਂਗਾ ਤੇ ਮੇਰੇ ਬੱਚੇ ਵੀ ਖਾਣਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਂ ਵੀ ਖਾਊਂਗਾ ਤੇ ਬੱਚੇ ਵੀ ਖਾਣਗੇ। ਤੇ ਜਦੋਂ ਕੋਲੇ ਆਇਆ ਨਾ, ਤੇ ਮੇਰੇ ਮਾਲਕ ਨੇ ਰਮਜ ਮਾਰੀ, ਕਹਿੰਦੇ, ਮਰਦਾਨਿਆਂ, ਗਠੜੀ 'ਚ ਕੀ ਆ ਬਈ, ਕੀ ਆ ਗਠੜੀ ਦੇ ਵਿੱਚ? ਕਹਿੰਦਾ, ਬਾਬਾ, ਨਗਰ ਨੇ ਸਤਿਕਾਰ ਇੰਨਾ ਕੀਤਾ, ਲੀੜੇ ਕੱਪੜੇ ਆ। ਤੇ ਦੇਖਿਓ ਜੀ ਹੁਣ ਗੁਰੂ ਨਾਨਕ ਬਾਤ ਸੰਗ ਤੇ ਧੰਨ ਗੁਰੂ ਨਾਨਕ ਨਿਰੰਕਾਰ ਕਹਿੰਦੇ ਕੀ? ਕਹਿੰਦੇ, ਉਹ ਮਰਦਾਨਿਆ, ਸਿੱਟ ਘੱਤ ਨਦੀ 'ਚ, ਆਪਣੇ ਕਾਈ ਕੰਮ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਉਹ ਮਰਦਾਨਿਆ, ਲੀੜੇ ਕੱਪੜੇ ਆਪਣੇ ਕਾਈ ਕੰਮ ਨਹੀਂ, ਸਿੱਟ ਘੱਤ ਨਦੀ 'ਚ, ਆਪਣੇ ਤਾਂ ਖੁਦਾ ਦਾ ਨਾਮ ਹੀ ਕੰਮ ਆਊਗਾ। ਆਖੋ ਸਤਨਾਮ।
ਵਾਹਿਗੁਰੂ।
ਜਦੋਂ ਕਿਹਾ ਨਾ ਖੁਦਾ ਦਾ ਨਾਮ ਕੰਮ ਆਊਗਾ, ਤੇ ਮਰਦਾਨਾ ਪੈਰੀਂ ਜਾਏ ਪਿਆ, ਪੈਰੀਂ ਜਾਏ ਪਿਆ, ਮੱਥਾ ਟੇਕਿਆ, ਕਹਿੰਦਾ ਬਾਬਾ ਮੈਂ ਭੁੱਲ ਗਿਆ, ਆਪਦੇ ਚਰਨੀਂ ਲਾ ਲਾ। ਸੱਚੇ ਪਾਤਸ਼ਾਹ ਮੈਂ ਭੁੱਲਿਆ, ਮੈਂ ਭਟਕਿਆ, ਤੂੰ ਸਿਰ ਤੇ ਹੱਥ ਟਿਕਾ ਲਾ। ਆਖੋ ਸਤਨਾਮ। ਤੇ ਪਿਆਰ ਵਾਲਿਓ, ਮੇਰੇ ਧੰਨ ਗੁਰੂ ਨਾਨਕ ਨੇ ਆਸ਼ੀਰਵਾਦ ਦੇ ਕੇ ਕੋਲੇ ਬਹਾ ਲਿਆ। ਤੇ ਹੁਣ ਜਿਹੜੀ ਬੀਬੀ ਨੇ ਪੁੱਛਿਆ ਸੀ ਵੀ ਧੰਨ ਗੁਰੂ ਨਾਨਕ ਪ੍ਰਸ਼ਾਦਾ ਛਕਦੇ ਆ ਕਿ ਨਹੀਂ, ਉਹਦੇ ਮਨ 'ਚ ਲਾਲਸਾ ਪੈ ਗਈ ਵੀ ਮੈਂ ਜਾ ਕੇ ਦੇਖਾਂ ਤਾਂ ਸਹੀ ਸਾਧੂ ਬੈਠੇ ਕਿੱਥੇ ਆ, ਕਿੱਥੇ ਬੈਠੇ ਆ ਸਾਧੂ। ਤੇ ਵੀਰੋ, ਮਹਾਂਪੁਰਖ ਕਹਿੰਦੇ ਕਹਿੰਦੇ ਜਿਹੜੇ ਖੇਤ 'ਚ ਬੈਠੇ ਸੀ ਨਾ, ਤੇ ਉਸੇ ਖੇਤ ਦੇ ਕੋਲ ਦੀ ਥੋੜ੍ਹੀ ਜਿਹੀ ਵਾਟ ਦੇ ਕੋਲ ਦੀ ਉਹ ਗਾਂਹ ਬੀਬੀ ਦਾ ਖੇਤ ਸੀ, ਤੇ ਉਹਦਾ ਪਤੀ ਉੱਥੇ ਹਲ ਵਾਹੁੰਦਾ, ਉਹਦਾ ਪਤੀ ਹਲ ਵਾਹੁੰਦਾ ਸੀ ਸੰਗ ਤੇ। ਤੇ ਜਦੋਂ ਹਲ ਵਾਹੁੰਦਾ ਸੀ ਨਾ ਵੀਰੋ, ਤੇ ਉਹ ਬੀਬੀ ਨੇ ਪ੍ਰਸ਼ਾਦਾ ਪਾਣੀ ਲਿਆ ਘਰੋਂ।